ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਭਾਰਤੀ ਇਤਿਹਾਸ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 17 MCQs, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਫਰਸਟ ਕੁਐਸਚਨ ਹੈ, ਲੈਪਸ ਦਾ ਸਿਧਾਂਤ ਕਿਸ ਨੇ ਲਾਗੂ ਕੀਤਾ? ਲੈਪਸ ਦਾ ਸਿਧਾਂਤ ਯਾਨੀ ਕਿ ਡਾਕਟਰਾਈਨ ਆਫ ਲੈਪਸ, ਇਸ ਦਾ ਸਿਧਾਂਤ ਲਾਗੂ ਕੀਤਾ ਸੀ ਆਪਸ਼ਨ ਨੰਬਰ ਬੀ ਲਾਰਡ ਡਲਹੌਜੀ ਨੇ। ਲੈਪਸ ਦਾ ਸਿਧਾਂਤ ਹੈ ਕੀ ਸੀ? ਦੇਸੀ ਰਿਆਸਤ ਦੇ ਸ਼ਾਸਕ ਦੀ ਬੇਔਲਾਦ ਮੌਤ ਤੋਂ ਬਾਅਦ ਅੰਗਰੇਜ਼ੀ ਰਾਜ ਦੇ ਵਿੱਚ ਸ਼ਾਮਲ ਕਰ ਲੈਣ ਨੂੰ ਕੀ ਕਹਿੰਦੇ ਸੀ? ਡਾਕਟਰਾਈਨ ਆਫ ਲੈਪਸ। ਪਰ ਇਹ ਮਰਾਠਿਆਂ ਦੇ ਵਿੱਚ ਵੀ ਪ੍ਰਚਲਿਤ ਸੀ। ਭਾਰਤ ਦੇ ਵਿੱਚ ਲਾਰਡ ਐਲਨਬਰਾ ਨੇ 1843 ਈਸਵੀ ਦੇ ਵਿੱਚ, 1843 ਈਸਵੀ ਦੇ ਵਿੱਚ ਪੰਜਾਬ ਦੇ ਕੈਥਲ ਦੀ ਰਿਆਸਤ ਨੂੰ ਇਸ ਸਿਧਾਂਤ ਰਾਹੀਂ ਬ੍ਰਿਟਿਸ਼ ਸਾਮਰਾਜ ਦੇ ਵਿੱਚ ਮਿਲਾਇਆ ਸੀ। ਲਾਰਡ ਡਲਹੌਜੀ ਨੂੰ ਇਸ ਦਾ ਕਾਂਢਕਾਰ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਇਸ ਦੀ ਸ਼ੁਰੂਆਤ ਕਿਸਨੇ ਕੀਤੀ ਸੀ? ਲਾਰਡ ਐਲਨਬਰਾ ਨੇ। ਦੇਸੀ ਰਿਆਸਤਾਂ ਤਿੰਨ ਤਰ੍ਹਾਂ ਦੀਆਂ ਸੀ। ਕਿਹੜੇ ਕਿਹੜੇ? ਇੱਕ ਤਾਂ ਸੁਤੰਤਰ ਰਿਆਸਤ, ਮਿੱਤਰ ਰਿਆਸਤ ਤੇ ਆਸ਼ਰਿਤ ਰਿਆਸਤ। ਨੈਕਸਟ ਹੈ, ਅਹਿਮਦੀਆ ਅੰਦੋਲਨ ਦਾ ਸੰਬੰਧ ਕਿਹੜੇ ਪ੍ਰਦੇਸ਼ ਨਾਲ ਸੀ? ਜੋ ਅਹਿਮਦੀਆ ਅੰਦੋਲਨ ਹੈ, ਇਸ ਦਾ ਸੰਬੰਧ ਸੀ ਆਪਸ਼ਨ ਨੰਬਰ ਬੀ ਪੰਜਾਬ ਪ੍ਰਾਂਤ ਦੇ ਨਾਲ। ਦੇਖੋ, ਅਹਿਮਦੀਆ ਅੰਦੋਲਨ ਮਿਰਜ਼ਾ ਗੁਲਾਮ ਅਹਿਮਦ ਨੇ ਕਾਦੀਆਂ ਯਾਨੀ ਕਿ ਗੁਰਦਾਸਪੁਰ ਪੰਜਾਬ ਤੋਂ 1853 ਈਸਵੀ ਦੇ ਵਿੱਚ ਸ਼ੁਰੂ ਕੀਤਾ ਸੀ, ਜਿਸ ਦਾ ਮੁੱਖ ਉਦੇਸ਼ ਸੀ ਇਸਲਾਮ ਧਰਮ ਦੇ ਵਿੱਚ ਸੁਧਾਰ ਕਰਨਾ ਤੇ ਮੁਸਲਮਾਨਾਂ ਨੂੰ ਪੱਛਮੀ ਸਿੱਖਿਆ ਹਾਸਲ ਕਰਨ ਲਈ ਉਤਸ਼ਾਹਿਤ ਕਰਨਾ। ਨੈਕਸਟ ਹੈ, ਸੂਰਜ ਪੰਚਾਂਗ ਕਿਹੜੀ ਸੱਭਿਅਤਾ ਦੀ ਦੇਣ ਹੈ? ਸੂਰਜ ਪੰਚਾਂਗ ਹੈ ਜੋ ਇਹ ਪੰਚਾਂਗ, ਇਹ ਮਿਸਰ ਸੱਭਿਅਤਾ ਦੀ ਦੇਣ ਹੈ। Option number A is the right answer ਹੈ। ਮਿਸਰ ਸੱਭਿਅਤਾ ਦੀ ਦੇਣ ਹੋਰ ਕੀ ਕੀ ਆ? ਇੱਕ ਤਾਂ ਸੂਰਜ ਪੰਚਾਂਗ ਆ, ਕਲਮ ਤੇ ਸਿਆਹੀ ਦੀ ਵਰਤੋਂ ਕਰਨਾ, ਸੋਰੀ, ਕਲਮ ਤੇ ਸਿਆਹੀ ਦੀ ਵਰਤੋਂ ਕਰਨਾ, ਸਭ ਤੋਂ ਪਹਿਲਾਂ ਦਸ਼ਮਲਵ ਵਿਧੀ ਦੀ ਸ਼ੁਰੂਆਤ ਕਰਨਾ, ਸੂਰਜ ਪੰਚਾਂਗ ਦੇ ਆਧਾਰ ਤੇ ਸਾਲ ਨੂੰ 365 ਦਿਨਾਂ ਵਿੱਚ ਵੰਡਿਆ ਤੇ ਸਾਲ ਨੂੰ 12 ਮਹੀਨੇ ਤੇ ਮਹੀਨੇ ਨੂੰ 30 ਦਿਨਾਂ ਦੇ ਵਿੱਚ ਵੰਡਿਆ। ਸਭ ਤੋਂ ਪਹਿਲਾਂ ਸਾਹਿਤ ਰਚਨਾ ਦਾ ਸਿਹਰਾ ਵੀ ਮਿਸਰ ਸੱਭਿਅਤਾ ਨੂੰ ਜਾਂਦਾ ਹੈ। ਨੈਕਸਟ ਹੈ, ਮੰਮੀਆਂ ਦੀ ਉਸਾਰੀ ਕਿਹੜੀ ਸੱਭਿਅਤਾ ਦੀ ਦੇਣ ਹੈ? ਜੋ ਮੰਮੀਆਂ ਦੀ ਉਸਾਰੀ ਹੈ, ਇਹ ਹੈ ਆਪਸ਼ਨ ਨੰਬਰ ਸੀ ਮਿਸਰ ਸੱਭਿਅਤਾ ਦੀ ਦੇਣ ਹੈ ਵੀ। ਮਿਸਰ ਦਾ ਪ੍ਰਾਚੀਨ ਯੁੱਗ ਹੈ ਜੋ ਇਹ 3000 ਈਸਵੀ ਪੂਰਵ ਤੋਂ ਲੈ ਕੇ 2000 ਈਸਵੀ ਪੂਰਵ, ਯਾਨੀ ਕਿ ਪਿਰਾਮਿਡ ਦਾ ਯੁੱਗ ਕਹਾਉਂਦਾ ਹੈ। ਪਿਰਾਮਿਡ ਅਸਲ ਦੇ ਵਿੱਚ ਕੀ ਹੁੰਦੇ ਨੇ? ਮਕਬਰੇ ਹਨ। ਸੰਸਾਰ ਦੇ ਵਿੱਚ ਸਭ ਤੋਂ ਵੱਡਾ ਤੇ ਪ੍ਰਾਚੀਨ ਪਿਰਾਮਿਡ ਹੈ ਜੋ ਇਹ ਗੀਜ਼ਾ ਦਾ ਪਿਰਾਮਿਡ ਹੈ, ਜੋ ਕਿ ਮਿਸਰ ਦੇਸ਼ ਦੇ ਵਿੱਚ ਹੈ। ਗੀਜ਼ਾ ਦੇ ਪਿਰਾਮਿਡ ਨੂੰ ਕੂਫੂ ਦਾ ਪਿਰਾਮਿਡ ਵੀ ਕਿਹਾ ਜਾਂਦਾ ਹੈ। ਇਸ ਦਾ ਨਿਰਮਾਣ 2560 ਈਸਵੀ, 60 BC ਦੇ ਵਿੱਚ ਕੀਤਾ ਗਿਆ ਸੀ। ਪਿਰਾਮਿਡ ਵਿੱਚ ਮੰਮੀਆਂ ਯਾਨੀ ਕਿ ਮ੍ਰਿਤਕ ਸਰੀਰ ਨੂੰ ਦਵਾਈਆਂ ਲਗਾ ਕੇ ਸੁਰੱਖਿਅਤ ਰੱਖਿਆ ਜਾਂਦਾ ਹੈ। ਇਹ ਪਿਰਾਮਿਡ ਨੀਲ ਨਦੀ ਦੇ ਕਿਨਾਰੇ ਤੇ ਇਸ ਦਾ ਆਕਾਰ ਕੀ ਹੈ? ਤ੍ਰਿਕੋਣਾ ਆਕਾਰ ਦੇ ਨੇ ਪਿਰਾਮਿਡ। ਨੈਕਸਟ ਹੈ, ਸਭ ਤੋਂ ਪਹਿਲਾਂ ਪੰਚਾਇਤੀ ਰਾਜ ਦੀ ਸਥਾਪਨਾ ਕੀਤੀ ਗਈ, ਕਿੱਥੇ ਕੀਤੀ ਗਈ ਸੀ? ਸਭ ਤੋਂ ਪਹਿਲਾਂ ਪੰਚਾਇਤੀ ਰਾਜ ਦੀ ਸਥਾਪਨਾ ਇਹ ਕੀਤੀ ਗਈ ਸੀ ਆਪਸ਼ਨ ਨੰਬਰ ਡੀ, ਰਾਜਸਥਾਨ ਦੇ ਵਿੱਚ। 2 ਅਕਤੂਬਰ 1956 ਈਸਵੀ ਦੇ ਵਿੱਚ ਨਾਗੌਰ, ਰਾਜਸਥਾਨ ਦੇ ਨਾਗੌਰ ਜ਼ਿਲ੍ਹੇ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਸ ਦੀ ਸ਼ੁਰੂਆਤ ਕੀਤੀ ਸੀ। ਦੂਜਾ ਰਾਜ ਸਥਾਪਿਤ ਕੀਤਾ ਗਿਆ ਸੀ ਆਂਧਰ ਪ੍ਰਦੇਸ਼ ਦੇ ਵਿੱਚ। 1963 ਤੋਂ ਭਾਰਤ ਦੇ ਸਾਰੇ ਰਾਜਾਂ ਦੇ ਵਿੱਚ ਪੰਚਾਇਤੀ ਰਾਜ ਵਿਵਸਥਾ ਹੈ ਜੋ ਇਸ ਦਾ ਪ੍ਰਬੰਧ ਕਰ ਦਿੱਤਾ ਗਿਆ ਸੀ। ਨੈਕਸਟ ਹੈ, ਟੂ ਨੇਸ਼ਨ ਥਿਊਰੀ ਦਾ ਸਿਧਾਂਤ ਕਿਸ ਨੇ ਦਿੱਤਾ? ਜੋ ਟੂ ਨੇਸ਼ਨ ਥਿਊਰੀ ਹੈ, ਇਸ ਦਾ ਸਿਧਾਂਤ ਦਿੱਤਾ ਸੀ ਆਪਸ਼ਨ ਨੰਬਰ ਏ, ਮੁਹੰਮਦ ਅਲੀ ਜਿੰਨਾ ਨੇ। ਟੂ ਨੇਸ਼ਨ ਦਾ ਸਿਧਾਂਤ ਕਿਸ ਨੇ ਦਿੱਤਾ ਸੀ? ਮੁਹੰਮਦ ਅਲੀ ਜਿੰਨਾ ਨੇ ਦਿੱਤਾ ਸੀ। ਦੋ ਰਾਸ਼ਟਰ ਸਿਧਾਂਤ ਤੋਂ ਭਾਵ ਕੀ ਆ? ਹਿੰਦੂ ਤੇ ਮੁਸਲਮਾਨ ਦੋ ਅਲੱਗ-ਅਲੱਗ ਰਾਸ਼ਟਰ ਨੇ, ਇਸ ਲਈ ਇਹ ਇੱਕ ਹੋ ਨਹੀਂ ਸਕਦੇ, ਠੀਕ ਹੈ। ਇਸ ਨੂੰ ਆਧਾਰ ਮੰਨ ਕੇ ਮੁਸਲਿਮ ਲੀਗ ਦੀ ਸਥਾਪਨਾ ਕਦੋਂ ਹੋਈ ਸੀ? 1906 ਈਸਵੀ ਦੇ ਵਿੱਚ। ਕਿੱਥੇ ਹੋਈ ਸੀ? ਢਾਕਾ ਦੇ ਵਿਖੇ। ਪਾਕਿਸਤਾਨ ਦੀ ਮੰਗ ਕਦੋਂ ਕੀਤੀ ਗਈ ਸੀ? 1940 ਈਸਵੀ ਦੇ ਵਿੱਚ ਕੀਤੀ ਗਈ ਸੀ ਤੇ ਕਿੱਥੇ ਕੀਤੀ ਗਈ ਸੀ? ਲਾਹੌਰ ਦੇ ਵਿੱਚ ਕੀਤੀ ਗਈ ਸੀ। ਇਸੇ ਨੂੰ ਕਹਿੰਦੇ ਨੇ ਟੂ ਨੇਸ਼ਨ ਥਿਊਰੀ, ਯਾਨੀ ਕਿ ਹਿੰਦੂ ਤੇ ਮੁਸਲਮਾਨ ਹੈ ਜੋ ਉਹ ਇਕੱਠੇ ਨਹੀਂ ਰਹਿ ਸਕਦੇ। ਨੈਕਸਟ ਹੈ, ਇਲਬਰਟ ਬਿੱਲ ਕਦੋਂ ਪਾਸ ਹੋਇਆ? ਜੋ ਇਲਬਰਟ ਬਿੱਲ ਹੈ, ਇਹ ਪਾਸ ਹੋਇਆ ਸੀ 1883 ਈਸਵੀ ਵਿੱਚ। Option number D is the right answer ਹੈ। ਇਲਬਰਟ ਬਿੱਲ 1883 ਈਸਵੀ ਦੇ ਵਿੱਚ ਲਾਰਡ ਰਿਪਨ ਦੇ ਕਾਰਜਕਾਲ ਦੇ ਵਿੱਚ ਇਹ ਬਿੱਲ ਪਾਸ ਕੀਤਾ ਜਾਂਦਾ ਗਿਆ ਸੀ, ਜਿਸ ਦੇ ਤਹਿਤ ਭਾਰਤੀ ਮੈਜਿਸਟ੍ਰੇਟਾਂ ਤੇ ਸੈਸ਼ਨ ਜੱਜਾਂ ਨੂੰ ਯੂਰੋਪੀਅਨ ਲੋਕਾਂ ਦੇ ਫੌਜਦਾਰੀ ਮੁਕੱਦਮਿਆਂ ਨੂੰ ਸੁਣਨ ਦਾ ਅਧਿਕਾਰ ਦਿੱਤਾ ਜਾਂਦਾ ਸੀ। ਪਰ ਲਾਰਡ ਰਿਪਨ ਦੀ ਕਾਫੀ ਆਲੋਚਨਾ ਤੇ ਵਿਰੋਧ ਹੋਇਆ ਸੀ ਇਸ ਬਿੱਲ ਦੇ ਕਾਰਨ, ਜਿਸ ਕਰਕੇ ਕਿ ਇਸ ਦੇ ਵਿੱਚ ਸੋਧ ਕਰਕੇ ਇਸ ਨੂੰ ਪਾਸ ਕੀਤਾ ਗਿਆ ਸੀ। ਇਸ ਤੋਂ ਇਲਾਵਾ ਪਹਿਲਾ ਫੈਕਟਰੀ ਐਕਟ ਜੋ ਕਿ 1881 ਦੇ ਵਿੱਚ ਪਾਸ ਹੋਇਆ ਸੀ, ਇਹ ਵੀ ਲਾਰਡ ਰਿਪਨ ਦੇ ਸਮੇਂ ਹੀ ਪਾਸ ਹੋਇਆ ਸੀ। ਨੈਕਸਟ ਹੈ, ਭਾਰਤ ਦਾ ਆਖਰੀ ਮੁਸਲਿਮ ਸ਼ਾਸਕ ਕੌਣ ਸੀ? ਭਾਰਤ ਦਾ ਆਖਰੀ ਮੁਸਲਿਮ ਸ਼ਾਸਕ ਕੌਣ ਸੀ? ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਬੀ, ਬਹਾਦਰ ਸ਼ਾਹ ਜ਼ਫਰ। ਆਖਰੀ ਮੁਸਲਿਮ ਸ਼ਾਸਕ ਸੀ ਬਹਾਦਰ ਸ਼ਾਹ ਜ਼ਫਰ, ਜਿਸ ਨੂੰ ਕਿ ਭਾਰਤ ਦਾ ਸਮਰਾਟ ਘੋਸ਼ਿਤ ਕੀਤਾ ਗਿਆ ਸੀ। 1857 ਈਸਵੀ ਦੇ ਵਿਦਰੋਹ ਦੇ ਵਿੱਚ ਈਰਾਨ ਤੇ ਰੂਸ ਤੋਂ ਮਦਦ ਦੇ ਲਈ ਗੱਲਬਾਤ ਕੀਤੀ ਸੀ। ਈਰਾਨ ਇਸ ਵਿਦਰੋਹ ਦੇ ਵਿੱਚ ਬਹਾਦਰ ਸ਼ਾਹ ਜ਼ਫਰ ਦੀ ਮਦਦ ਦੇ ਲਈ ਤਿਆਰ ਹੋ ਗਿਆ ਸੀ, ਪਰ ਇਹ ਸਾਰੇ ਯਤਨ ਜੋ ਅਸਫਲ ਰਹੇ ਸੀ। ਭਾਰਤ ਦਾ ਪਹਿਲਾ ਸੁਤੰਤਰ ਸ਼ਾਸਕ ਕੌਣ ਸੀ? ਚੰਦਰਗੁਪਤ ਮੌਰਿਆ ਸੀ, ਜਿਸ ਨੇ ਨੰਦ ਵੰਸ਼ ਨੂੰ ਖਤਮ ਕਰਕੇ ਮੌਰਿਆ ਸਾਮਰਾਜ ਦੀ ਸਥਾਪਨਾ ਕੀਤੀ ਸੀ। ਤੇ ਆਖਰੀ ਕੌਣ ਸੀ? ਬਹਾਦਰ ਸ਼ਾਹ ਜ਼ਫਰ। ਨੈਕਸਟ ਹੈ, ਰਾਜਾ ਰਾਮ ਮੋਹਨ ਰਾਏ ਦੀ ਸਮਾਧ ਕਿੱਥੇ ਹੈ? ਰਾਜਾ ਰਾਮ ਮੋਹਨ ਰਾਏ ਹੈ ਜੋ, ਇਹਨਾਂ ਦੀ ਸਮਾਧ ਕਿੱਥੇ ਹੈ? ਬ੍ਰਿਸਟਲ, ਇੰਗਲੈਂਡ ਦੇ ਵਿੱਚ।
ਦੇਖੋ, ਰਾਜਾ ਰਾਮ ਮੋਹਨ ਰਾਏ ਨੇ 1828 ਈਸਵੀ ਦੇ ਵਿੱਚ ਬ੍ਰਹਮ ਸਮਾਜ ਦੀ ਸਥਾਪਨਾ ਕੀਤੀ ਸੀ। ਭਾਰਤੀ ਪੁਨਰ ਜਾਗਰਣ ਦਾ ਪਿਤਾਮਾ ਕਿਹਾ ਜਾਂਦਾ ਹੈ ਇਹਨਾਂ ਨੂੰ। ਭਾਰਤ ਦਾ ਪਹਿਲਾ ਆਧੁਨਿਕ ਵਿਅਕਤੀ ਕਿਹਾ ਜਾਂਦਾ ਹੈ। ਭਾਰਤੀ ਤੇ ਰਾਜਨੀਤੀ ਦਾ ਪਿਤਾ, ਪੱਛਮੀ ਸਿੱਖਿਆ ਦਾ ਸਮਰਥਕ, ਆਧੁਨਿਕ ਭਾਰਤ ਦਾ ਪਿਤਾਮਾ, ਇਹਨਾਂ ਸਾਰਿਆਂ ਨਾਮਾਂ ਦੇ ਨਾਲ ਰਾਜਾ ਰਾਮ ਮੋਹਨ ਰਾਏ ਨੂੰ ਜਾਣਿਆ ਜਾਂਦਾ ਹੈ। ਇਹਨਾਂ ਦੀ ਮੌਤ ਤੋਂ ਬਾਅਦ ਬ੍ਰਹਮ ਸਮਾਜ ਦਾ ਜੋ ਪੁਨਰਗਠਨ ਹੈ, ਇਹ ਕਿਸਨੇ ਕੀਤਾ ਸੀ? ਦੇਵਿੰਦਰਨਾਥ ਟੈਗੋਰ ਨੇ ਕੀਤਾ ਸੀ। ਇਹ ਵੀ ਇੰਪੋਰਟੈਂਟ ਕੁਐਸਚਨ ਆ। ਇਸ ਤੋਂ ਇਲਾਵਾ ਮਿਰਾਤ ਉਲ ਅਖਬਾਰ ਦਾ ਸੰਪਾਦਕ ਰਾਜਾ ਰਾਮ ਮੋਹਨ ਰਾਏ ਨੇ ਅੰਗਰੇਜ਼ੀ, ਫਾਰਸੀ, ਬੰਗਾਲੀ, ਸੰਸਕ੍ਰਿਤ, ਉਰਦੂ ਤੇ ਗ੍ਰੀਸ ਭਾਸ਼ਾਵਾਂ ਦੇ ਵਿੱਚ ਕੀਤਾ ਸੀ। ਇਹਨਾਂ ਨੇ ਵਿਆਕਰਨ, ਭੂਗੋਲ, ਖਗੋਲ ਵਿਗਿਆਨ, ਇਹਨਾਂ ਸਾਰਿਆਂ ਵਿਸ਼ਿਆਂ ਦੇ ਵਿੱਚ ਵੀ ਕਿਤਾਬਾਂ ਲਿਖੀਆਂ ਸੀ। ਤੇ ਇੱਕ ਇੰਪੋਰਟੈਂਟ ਕੁਐਸਚਨ ਹੋਰ ਆ, ਰਾਜਾ ਰਾਮ ਮੋਹਨ ਰਾਏ ਨੂੰ ਯੁੱਗ ਦੂਤ ਕਿਸਨੇ ਕਿਹਾ ਸੀ? ਯੁੱਗ ਦੂਤ ਕਿਹਾ ਸੀ ਇਹਨਾਂ ਨੂੰ ਸੁਭਾਸ਼ ਚੰਦਰ ਬੋਸ ਨੇ। ਨੈਕਸਟ ਹੈ, ਕਿਹੜੇ ਸ਼ਹਿਰ ਨੂੰ ਸੂਤੀ ਕੱਪੜੇ ਦੀ ਰਾਜਧਾਨੀ ਕਿਹਾ ਜਾਂਦਾ ਹੈ? ਸੂਤੀ ਕੱਪੜੇ ਦੀ ਰਾਜਧਾਨੀ ਕਿਹਾ ਜਾਂਦਾ ਹੈ ਆਪਸ਼ਨ ਨੰਬਰ ਬੀ, ਮੁੰਬਈ ਨੂੰ। ਦੇਖੋ, ਗੁਜਰਾਤ ਹੈ ਜੋ ਭਾਰਤ ਦਾ ਸਭ ਤੋਂ ਵੱਧ ਕਪਾਹ ਉਤਪਾਦਕ ਰਾਜ ਹੈ। ਚੀਨ ਦੁਨੀਆ ਦਾ ਸਭ ਤੋਂ ਵੱਧ ਕਪਾਹ ਉਤਪਾਦਕ ਦੇਸ਼ ਹੈ। ਕਪਾਹ ਦੀ ਫਸਲ ਦੇ ਲਈ ਕਾਲੀ ਮਿੱਟੀ ਹੈ ਜੋ ਸਭ ਤੋਂ ਜ਼ਿਆਦਾ ਉਪਯੋਗੀ ਹੈ, ਠੀਕ ਹੈ। ਤੇ ਪੰਜਾਬ ਦੇ ਮਾਲਵੇ ਖੇਤਰ ਨੂੰ ਕਪਾਹ ਪੱਟੀ ਕਿਹਾ ਜਾਂਦਾ ਹੈ। ਨੈਕਸਟ ਹੈ, ਭਾਰਤ ਪਹੁੰਚਣ ਵਾਲਾ ਪਹਿਲਾ ਅੰਗਰੇਜ਼ੀ ਸਮੁੰਦਰੀ ਜਹਾਜ਼ ਕਿਹੜਾ ਸੀ? ਜੋ ਸਭ ਤੋਂ ਪਹਿਲਾਂ ਭਾਰਤ ਪਹੁੰਚਿਆ ਸੀ, ਉਹ ਅੰਗਰੇਜ਼ੀ ਸਮੁੰਦਰੀ ਜਹਾਜ਼ ਸੀ, option number D, Red Dragon. 1612 ਈਸਵੀ ਦੇ ਵਿੱਚ ਇਹ ਜਹਾਜ਼ ਮੁਗਲ ਕਾਲ ਦੇ ਵਿੱਚ ਸੂਰਤ ਬੰਦਰਗਾਹ ਤੇ ਪਹੁੰਚਿਆ ਸੀ। ਕਿਹੜਾ? Red Dragon. Next ਹੈ, ਲੋਅਰ ਬਰਮਾ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਮਿਲਾਉਣ ਵਾਲਾ ਅੰਗਰੇਜ਼ ਅਧਿਕਾਰੀ ਕੌਣ ਸੀ? ਲੋਅਰ ਬਰਮਾ ਨੂੰ ਕਿਸਨੇ ਮਿਲਾਇਆ ਸੀ ਬ੍ਰਿਟਿਸ਼ ਸਾਮਰਾਜ ਦੇ ਵਿੱਚ? ਲਾਰਡ ਡਲਹੌਜੀ ਨੇ। Option number B is the right answer ਹੈ। ਫਰਾਂਸੀਸੀਆਂ ਨੂੰ ਲੋਅਰ ਬਰਮਾ ਯਾਨੀ ਕਿ ਪੇਗੂ ਤੋਂ ਦੂਰ ਰੱਖਣ ਦੇ ਲਈ ਦੂਜਾ ਐਂਗਲੋ ਬਰਮੀ ਯੁੱਧ 20 ਦਸੰਬਰ 1852 ਈਸਵੀ ਦੇ ਵਿੱਚ ਪੇਗੂ ਨੂੰ ਬ੍ਰਿਟਿਸ਼ ਸਾਮਰਾਜ ਦੇ ਵਿੱਚ ਮਿਲਾ ਲਿਆ ਗਿਆ ਸੀ ਯੁੱਧ ਰਾਹੀਂ, ਠੀਕ ਹੈ। ਐਂਗਲੋ ਬਰਮੀ ਯੁੱਧ ਦੇ ਰਾਹੀਂ 20 ਦਸੰਬਰ 1852 ਈਸਵੀ ਦੇ ਵਿੱਚ ਪੇਗੂ ਹੈ ਜੋ ਇਸ ਨੂੰ ਬ੍ਰਿਟਿਸ਼ ਸਾਮਰਾਜ ਦੇ ਵਿੱਚ ਮਿਲਾ ਲਿਆ ਗਿਆ ਸੀ। ਇਸ ਯੁੱਧ ਦੇ ਦੌਰਾਨ ਅੰਗਰੇਜ਼ਾਂ ਨੇ ਮਾਰਟਾਵਨ, ਰੇਗੂਨ ਦਾ ਕਿਲ੍ਹਾ ਤੇ ਬਸੀਨ ਦੀ ਬੰਦਰਗਾਹ ਦੇ ਉੱਤੇ ਵੀ ਕਬਜ਼ਾ ਕੀਤਾ ਸੀ। ਲਾਰਡ ਡਲਹੌਜੀ ਨੇ ਆਪਣੇ ਸਾਮਰਾਜ ਦੇ ਵਿਸਥਾਰ ਦੀ ਨੀਤੀ ਕਿੱਥੋਂ ਸ਼ੁਰੂ ਕੀਤੀ ਸੀ? ਪੰਜਾਬ ਤੋਂ ਸ਼ੁਰੂ ਕੀਤੀ ਸੀ, ਇਹ ਵੀ ਯਾਦ ਰੱਖਿਓ। ਲਾਰਡ ਡਲਹੌਜੀ ਸਭ ਤੋਂ ਵੱਧ ਸਫਲ ਵਾਇਸਰਾਏ ਰਿਹਾ ਸੀ। ਭਾਰਤ ਦੇ ਵਿੱਚ ਪਹਿਲੀ ਵਾਰ ਲੜਕੀਆਂ ਲਈ ਕਾਲਜ ਖੋਲ੍ਹਣ ਵਾਲਾ ਕਿੱਥੇ? ਕਲਕੱਤਾ ਦੇ ਵਿੱਚ। ਭਾਰਤ ਦੀ ਆਧੁਨਿਕ ਸਿੱਖਿਆ ਪ੍ਰਣਾਲੀ ਉਤਪਤੀ ਦਾ ਸਿਹਰਾ ਵੀ ਲਾਰਡ ਡਲਹੌਜੀ ਨੂੰ ਜਾਂਦਾ ਹੈ। ਤੇ ਸਾਰੇ ਗਵਰਨਰ ਜਨਰਲਾਂ ਦੇ ਵਿੱਚੋਂ ਸਭ ਤੋਂ ਛੋਟੀ ਉਮਰ ਦੇ ਵਿੱਚ ਭਾਰਤ ਦਾ ਗਵਰਨਰ ਜਨਰਲ ਬਣਨ ਵਾਲਾ ਵਿਅਕਤੀ ਵੀ ਕੌਣ ਸੀ? ਲਾਰਡ ਡਲਹੌਜੀ ਸੀ। ਨੈਕਸਟ ਹੈ, ਕਿਹੜੇ ਸ਼ਾਸਕ ਦਾ ਸੰਬੰਧ ਤੈਮੂਰ ਅਤੇ ਮੰਗੋਲ ਦੋਨਾਂ ਵੰਸ਼ਾਂ ਨਾਲ ਸੀ? ਤੈਮੂਰ ਤੇ ਮੰਗੋਲ, ਇਹਨਾਂ ਦੋਨਾਂ ਵੰਸ਼ਾਂ ਦੇ ਨਾਲ ਸੰਬੰਧ ਸੀ ਬਾਬਰ ਦਾ। Option number A is the right answer ਹੈ। ਬਾਬਰ ਦੇ ਪਿਤਾ ਦਾ ਸੰਬੰਧ ਸੀ ਤੈਮੂਰ ਵੰਸ਼ ਦੇ ਨਾਲ ਤੇ ਮਾਤਾ ਦਾ ਸੰਬੰਧ ਕਿਸ ਵੰਸ਼ ਨਾਲ ਸੀ? ਮੰਗੋਲ ਵੰਸ਼ ਦੇ ਨਾਲ। ਖੁਦ ਬਾਬਰ ਨੇ ਮੁਗਲ ਵੰਸ਼ ਦੀ ਸਥਾਪਨਾ ਕੀਤੀ ਸੀ। ਨੈਕਸਟ ਹੈ, ਭਾਰਤ ਵਿੱਚ ਪਹਿਲੀ ਵਾਰ ਤੋਪਖਾਨੇ ਦੀ ਵਰਤੋਂ ਹੋਈ ਤੇ ਇੱਕ ਵੰਸ਼ ਦਾ ਪਤਨ ਤੇ ਦੂਜੇ ਵੰਸ਼ ਦਾ ਜਨਮ ਹੋਇਆ ਦਾ ਸੰਬੰਧ ਕਿਹੜੀ ਲੜਾਈ ਦੇ ਨਾਲ ਹੈ? ਇਸ ਕਥਨ ਦਾ ਸੰਬੰਧ ਹੈ ਪਾਣੀਪਤ ਦੀ ਪਹਿਲੀ ਲੜਾਈ ਦੇ ਨਾਲ। Option number B is the right answer ਹੈ। ਦੇਖੋ, ਪਾਣੀਪਤ ਦੀ ਪਹਿਲੀ ਲੜਾਈ ਇਹ ਕਦੋਂ ਹੋਈ ਸੀ? 1526 ਈਸਵੀ ਦੇ ਵਿੱਚ ਹੋਈ ਸੀ। ਮੁਗਲ ਵੰਸ਼ ਦਾ ਸੰਸਥਾਪਕ ਕੌਣ ਸੀ? ਬਾਬਰ। ਇਸ ਦਾ ਜਨਮ ਹੋਇਆ ਸੀ, ਕੀਤਾ ਸੀ ਮੁਗਲ ਵੰਸ਼ ਦਾ ਬਾਬਰ ਨੇ। ਤੇ ਲੋਧੀ ਵੰਸ਼ ਦਾ ਆਖਰੀ ਦਿੱਲੀ ਸਲਤਨਤ ਦਾ ਵੰਸ਼ ਸੀ ਤੇ ਇਬਰਾਹਿਮ ਲੋਧੀ ਤੇ ਬਾਬਰ ਦੇ ਵਿਚਕਾਰ ਯੁੱਧ ਹੋਇਆ ਸੀ 1526 ਈਸਵੀ ਦੇ ਵਿੱਚ, ਜਿਸ ਨੂੰ ਕਿ ਪਾਣੀਪਤ ਦੀ ਪਹਿਲੀ ਲੜਾਈ ਕਿਹਾ ਜਾਂਦਾ ਹੈ। ਇਹ ਬਾਬਰ ਦਾ ਭਾਰਤ ਦੇ ਉੱਤੇ ਪੰਜਵਾਂ ਤੇ ਆਖਰੀ ਹਮਲਾ ਸੀ। 1527 ਈਸਵੀ ਦੇ ਵਿੱਚ ਅਯੋਧਿਆ ਵਿਖੇ ਬਾਬਰ ਨੇ ਬਾਬਰੀ ਮਸਜਿਦ ਦਾ ਨਿਰਮਾਣ ਕਰਵਾਇਆ। ਇਸ ਮਸਜਿਦ ਨੂੰ 1992 ਈਸਵੀ ਦੇ ਵਿੱਚ ਨੁਕਸਾਨ ਪਹੁੰਚਾਇਆ ਗਿਆ ਸੀ। ਨੈਕਸਟ ਹੈ, ਕਿਹੜੇ ਰਾਜਪੂਤ ਸ਼ਾਸਕ ਨੇ ਆਖਰ ਤੱਕ ਮੁਗਲਾਂ ਦੀ ਅਧੀਨਤਾ ਸਵੀਕਾਰ ਨਹੀਂ ਕੀਤੀ? ਤਾਂ ਇਹ ਰਾਣਾ ਪ੍ਰਤਾਪ ਨੇ ਨਹੀਂ ਕੀਤੀ ਸੀ। Option number D is the right answer ਹੈ। ਮੇਵਾੜ ਦੇ ਰਾਜਪੂਤ ਸ਼ਾਸਕ ਰਾਣਾ ਪ੍ਰਤਾਪ ਨੇ ਅੰਤ ਤੱਕ ਜੋ ਅਕਬਰ ਦੀ ਅਧੀਨਤਾ ਸਵੀਕਾਰ ਨਹੀਂ ਕੀਤੀ ਸੀ। ਨੈਕਸਟ ਹੈ, ਬਟਾਈ ਪ੍ਰਣਾਲੀ ਵਿੱਚ ਸਰਕਾਰ ਦਾ ਕਿੰਨਵਾਂ ਹਿੱਸਾ ਹੁੰਦਾ ਸੀ? ਜੋ ਬਟਾਈ ਪ੍ਰਣਾਲੀ ਹੈ, ਇਸ ਦੇ ਵਿੱਚ ਸਰਕਾਰ ਦਾ 1/3 ਤੀਸਰਾ ਹਿੱਸਾ ਹੁੰਦਾ ਸੀ। Option number A is the right answer ਹੈ। ਬਟਾਈ ਪ੍ਰਣਾਲੀ ਕਦੋਂ ਪ੍ਰਚਲਿਤ ਹੋਈ ਸੀ? ਅਕਬਰ ਦੇ ਸਮੇਂ। ਇਸ ਦੇ ਅਨੁਸਾਰ ਕੀ ਸੀ ਵੀ ਪੱਕੀ ਫਸਲ ਹੈ ਜੋ ਇਸ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਸੀ। ਇਸ ਤੋਂ ਇਲਾਵਾ ਜੋ ਕਨਕੂਤ ਪ੍ਰਣਾਲੀ ਹੈ, ਇਹ ਵੀ ਅਕਬਰ ਦੇ ਸਮੇਂ ਪ੍ਰਚਲਿਤ ਹੋਈ ਸੀ ਤੇ ਇਸ ਦੇ ਵਿੱਚ ਖੜੀ ਫਸਲ ਦਾ ਅਨੁਮਾਨ ਲਗਾ ਕੇ ਕਰ ਨਿਸ਼ਚਿਤ ਕੀਤਾ ਜਾਂਦਾ ਸੀ। ਤੇ ਇਸ ਤੋਂ ਇਲਾਵਾ ਤਿੰਨ ਪ੍ਰਣਾਲੀਆਂ ਕਿਹੜੇ ਕਿਹੜੇ ਸੀ? ਬਟਾਈ ਪ੍ਰਣਾਲੀ, ਕਨਕੂਤ ਪ੍ਰਣਾਲੀ ਤੇ ਨਸਕ ਪ੍ਰਣਾਲੀ। ਬਟਾਈ ਪ੍ਰਣਾਲੀ ਮੈਂ ਤੁਹਾਨੂੰ ਦੱਸ ਦਿੱਤਾ ਵੀ ਪੱਕੀ ਫਸਲ ਨੂੰ ਕੱਟ ਕੇ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਸੀ। ਕਨਕੂਤ ਪ੍ਰਣਾਲੀ ਦੇ ਵਿੱਚ ਕੀ ਸੀ? ਖੜੀ ਫਸਲ ਦਾ ਅਨੁਮਾਨ ਲਗਾ ਕੇ ਕਰ ਨਿਸ਼ਚਿਤ ਕੀਤਾ ਜਾਂਦਾ ਸੀ। ਤੇ ਨਸਕ ਪ੍ਰਣਾਲੀ, ਨਸਕ ਪ੍ਰਣਾਲੀ ਦੇ ਵਿੱਚ ਕੀ ਸੀ? ਇਸ ਦੇ ਵਿੱਚ ਸਾਰੇ ਪਿੰਡ ਦੀ ਫਸਲ ਦਾ ਅੰਦਾਜ਼ਾ ਲਗਾ ਕੇ ਕਰ ਨਿਸ਼ਚਿਤ ਕੀਤਾ ਜਾਂਦਾ ਸੀ। ਨੈਕਸਟ ਹੈ, ਕਿਹੜੇ ਭੂਮੀ ਕਰ ਅਧੀਨ ਭੂਮੀ ਦਾ ਵਰਗੀਕਰਨ ਕੀਤਾ ਗਿਆ? ਭੂਮੀ ਦਾ ਵਰਗੀਕਰਨ ਕੀਤਾ ਗਿਆ ਸੀ ਆਪਸ਼ਨ ਨੰਬਰ ਡੀ, ਜ਼ਬਤੀ ਪ੍ਰਣਾਲੀ ਦੇ ਅਧੀਨ। ਬਾਬਰ ਤੇ ਹੁਮਾਯੂੰ ਦੇ ਸਮੇਂ ਭੂਮੀ ਲਗਾਨ ਦੇ ਵਿੱਚ ਕੋਈ ਵਿਸ਼ੇਸ਼ ਪ੍ਰਬੰਧ ਨਹੀਂ ਹੈਗਾ ਸੀ ਇਹਨਾਂ ਦਾ। ਅਕਬਰ ਦਾ ਵਿੱਤ ਮੰਤਰੀ ਸੀ ਟੋਡਰਮਲ।
ਇਹਨਾਂ ਨੇ 1581 ਈਸਵੀ ਦੇ ਵਿੱਚ ਜ਼ਬਤੀ ਪ੍ਰਣਾਲੀ ਹੈ ਜੋ ਇਸ ਨੂੰ ਸ਼ੁਰੂ ਕੀਤਾ ਸੀ। ਇਸ ਨੂੰ ਟੋਡਰਮਲ ਦਾ ਬੰਦੋਬਸਤ ਵੀ ਕਿਹਾ ਜਾਂਦਾ ਸੀ, ਜ਼ਬਤੀ ਪ੍ਰਣਾਲੀ ਨੂੰ। ਇਸ ਨੂੰ ਅਕਬਰ ਨੇ ਕੁੱਲ 15 ਪ੍ਰਾਂਤਾਂ ਦੇ ਵਿੱਚੋਂ 8 ਪ੍ਰਾਂਤਾਂ ਦੇ ਵਿੱਚ ਲਾਗੂ ਕੀਤਾ ਸੀ। ਕਿਹੜੇ ਕਿਹੜੇ ਪ੍ਰਾਂਤ ਦੇ ਵਿੱਚ ਲਾਗੂ ਕੀਤਾ ਸੀ? ਆਗਰਾ, ਲਾਹੌਰ, ਮੁਲਤਾਨ, ਦਿੱਲੀ, ਅਵਧ, ਮਾਲਵਾ, ਅਜਮੇਰ ਤੇ ਇਲਾਹਾਬਾਦ। ਫਰੈਂਡਸ, ਤੁਸੀਂ ਰਾਈਟ ਕਰ ਲਿਓ, ਕਈ ਵਾਰ ਐਗਜ਼ਾਮ ਮਤਲਬ ਕਿ ਪੇਪਰ ਸੈਟਰ ਦਾ ਪਤਾ ਨਹੀਂ ਹੁੰਦਾ ਵੀ ਕਿਸ ਤਰ੍ਹਾਂ ਦਾ ਕੁਐਸਚਨ ਪਾਤੇ। ਕਿਹੜੇ ਕਿਹੜੇ 8 ਪ੍ਰਾਂਤ ਸੀ? ਆਗਰਾ, ਲਾਹੌਰ, ਮੁਲਤਾਨ, ਦਿੱਲੀ, ਅਵਧ, ਮਾਲਵਾ, ਅਜਮੇਰ ਤੇ ਇਲਾਹਾਬਾਦ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important 17 MCQs with detail. Please video useful ਹੋਵੇ ਤੁਹਾਡੇ ਲਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.